शहीदों की कत्लगाह से क्या बेहतर है काबा, शहीदों की खाक पे तो खुदा भी कुर्बान होता है। ਇਹ ਉਹ ਮੁਕੱਦਸ ਅਸਥਾਨ ਆ ਜਿਹਦੇ ਬਾਰੇ ਦੁਨੀਆ ਦੇ ਮਹਾਨ ਕਵੀਆਂ ਨੇ ਇਹ ਆਪਣੇ ਕਵਿਤਾਵਾਂ ਦੇ ਵਿੱਚ ਬਿਆਨ ਕੀਤਾ ਕਿ चमक है मेहर की चमकौर तेरे दरों में, यहीं से सितारे बन के गए आसमां के लिए। ਇਹ ਉਹ ਮੁਕੱਦਸ ਅਸਥਾਨ ਆ ਜਿੱਥੇ ਦੁਨੀਆ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ। ਬਾਈ ਦਸੰਬਰ ਦਾ ਉਹ ਦਿਨ ਜਿਹੜਾ ਦੁਨੀਆ ਦਾ ਸਭ ਤੋਂ ਛੋਟਾ ਦਿਨ ਸੀ, ਲੇਕਿਨ ਉਸ ਦੁਨੀਆ ਦੇ ਸਭ ਤੋਂ ਛੋਟੇ ਦਿਨ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ, ਜਿੱਥੇ ਇੱਕ ਪਾਸੇ ਮਹਿਜ਼ ਚਾਲੀ ਸਿੱਖ ਔਰ ਦੂਸਰੇ ਪਾਸੇ ਦਸ ਲੱਖ ਫੌਜਾਂ ਦੇ ਨਾਲ ਜਿਨ੍ਹਾਂ ਦਾ ਮੁਕਾਬਲਾ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਦੇ ਕੰਢੇ ਤੋਂ ਉਹਨਾਂ ਦਾ ਸਾਰਾ ਸਰਬੰਸ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨ ਔਰ ਤਕਰੀਬਨ ਚਾਲੀ ਸਿੱਖ ਜਿਹੜੇ ਇਸ ਅਸਥਾਨ ਤੇ ਆਏ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਗੜ੍ਹੀ ਵਿੱਚ ਆ ਕੇ ਉਤਾਰਾ ਕੀਤਾ, ਅੱਜ ਉਸ ਥਾਂ ਤੇ ਗੁਰਦੁਆਰਾ ਗੜ੍ਹੀ ਸਾਹਿਬ ਸੁਸ਼ੋਭਿਤ ਹੈ। ਸੱਤ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਢਲੀ ਹੋਈ ਸ਼ਾਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਗੜ੍ਹੀ ਸਾਹਿਬ ਵਿੱਚ ਪਹੁੰਚੇ। ਸਾਰੀ ਰਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸਿੱਖਾਂ ਦੀ ਮੋਰਚਾਬੰਦੀ ਕਰਵਾਈ। ਅੱਠ ਪੋਹ ਦਾ ਸੂਰਜ ਚੜ੍ਹਦਿਆਂ ਸਾਰ ਬਾਹਰ ਬਹੁਤ ਸਾਰੀਆਂ ਦੁਸ਼ਮਣ ਫੌਜਾਂ ਜਿਹੜੀਆਂ ਘੇਰਾ ਪਾ ਕੇ ਖੜੀਆਂ ਸਨ। ਅੱਠ ਪੋਹ ਵਾਲੇ ਦਿਨ ਸਾਰਾ ਦਿਨ ਘਮਸਾਨ ਦਾ ਜੰਗ ਹੋਇਆ, ਜਿਸ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ ਸਾਹਿਬ ਜੀ, ਪਿਆਰੇ ਭਾਈ ਮੋਹਕਮ ਸਿੰਘ ਸਾਹਿਬ ਜੀ ਔਰ ਪਿਆਰੇ ਭਾਈ ਸਾਹਿਬ ਸਿੰਘ ਜੀ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਉਹਨਾਂ ਦੇ ਨਾਲ ਜਿਹੜੇ ਚਾਲੀ ਸਿੱਖ ਸੀ, ਉਹਨਾਂ ਨੇ ਵੀ ਇਸ ਜੰਗ ਵਿੱਚ, ਮੈਦਾਨੇ ਜੰਗ ਵਿੱਚ ਲੜਦਿਆਂ ਜਾਮੇ ਸ਼ਹਾਦਤ ਪ੍ਰਾਪਤ ਕੀਤੀ।